ਗਉੜੀ ਮਹਲਾ ਪੰਜਵਾਂ। ਮਾਤੋ ਹਰਿ ਰੰਗਿ ਮਾਤੋ ਰਹਾਉ। ਉਹੀ ਪੀਓ ਉਹੀ ਖੀਓ, ਗੁਰਹਿ ਦਿਓ ਦਾਨ ਕੀਓ, ਉਆਹੂ ਸਿਉ ਮਨ ਰਾਤੋ। ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੂਚਾ, ਮਨ ਉਹ ਸੁਖ ਜਾਤੋ। ਸਹਿਜ ਕੇਲ ਆਨੰਦ ਖੇਲ, ਰਹੇ ਫੇਰ ਭਏ ਮੇਲ, ਨਾਨਕ ਗੁਰ ਸ਼ਬਦ ਪਰਾਤੋ। ਸੇਜ ਕੇਲ ਆਨੰਦ ਖੇਲ, ਰਹੇ ਫੇਰ ਭਏ ਮੇਲ, ਨਾਨਕ ਗੁਰ ਸ਼ਬਦ ਪਰਾਤੋ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਇਹ ਪਾਵਨ ਸ਼ਬਦ ਬਖਸ਼ਿਸ਼ ਕੀਤਾ ਹੈ। Guru Granth Sahib Ji ਦੇ ਅੰਕ-٢੧٤ ਦੇ ਉੱਪਰ ਅੰਕਿਤ ਹੈ। ਪਹਿਲੀਆਂ ਰਹਾਉ ਦੀਆਂ ਪੰਕਤੀਆਂ ਹਨ, ਮਾਤੋ ਹਰਿ ਰੰਗਿ ਮਾਤੋ। ਕਈ ਲੋਕ ਨਾ ਸਵਾਲ ਕਰਦੇ ਆ ਕਿ ਸਤਿਗੁਰੂ ਨੇ ਸ਼ਰਾਬ ਦੇ ਉੱਪਰ ਕੋਈ ਸ਼ਬਦ ਨਹੀਂ ਲਿਖਿਆ ਬਾਣੀ ਦੇ ਵਿੱਚ। ਅਣਗਿਣਤ ਸ਼ਬਦ ਹਨ, ਪੜ੍ਹੇ ਨਹੀਂ ਜਾਂਦੇ, ਨਾ ਸੁਣੇ ਜਾਂਦੇ। ਸਤਿਗੁਰੂ ਨੇ ਸਮਝਾਇਆ, ਮਹਾਰਾਜ ਕਹਿੰਦੇ ਮਾਤੋ ਹਰਿ ਰੰਗਿ ਮਾਤੋ। ਕਈ ਲੋਕ ਨਸ਼ਾ ਕਰਕੇ ਮਸਤ ਹੁੰਦੇ ਆ। ਮਹਾਰਾਜ ਕਹਿੰਦੇ ਮੈਂ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਮਸਤ ਹਾਂ, ਮੈਨੂੰ ਪਰਮੇਸ਼ਰ ਦੇ ਨਾਮ ਦਾ ਨਸ਼ਾ ਹੈ। ਮਾਤੋ ਹਰਿ ਰੰਗਿ ਮਾਤੋ, ਇੱਥੇ ਰੰਗ ਦਾ ਅਰਥ ਹੈ ਪ੍ਰੇਮ।
ਕਿਉਂਕਿ ਅੱਜ ਜਿਹੜਾ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ, ਖਾਸ ਕਰਕੇ ਉਹ ਧਰਤੀ, ਪੰਜਾਬ ਦੀ ਧਰਤੀ, ਜਿਸ ਧਰਤੀ ਤੇ ਮਹਾਰਾਜ ਨੇ ਅੰਮ੍ਰਿਤ ਬਾਣੀ ਬਖਸ਼ਿਸ਼ ਕੀਤੀ, ਜਿਸ ਧਰਤੀ ਤੇ ਅੰਮ੍ਰਿਤ ਸਰੋਵਰ ਹਨ, ਜਿਸ ਧਰਤੀ ਦੇ ਉੱਪਰ ਅੱਜ ਨਸ਼ਿਆਂ ਦਾ ਹੜ੍ਹ ਚੱਲਦਾ, ਤੇ ਮਹਾਰਾਜ ਨੇ ਸਾਨੂੰ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਜਿਹੜਾ ਨਸ਼ਾ ਹੈ ਉਹ ਕਰਨ ਦੀ ਸਤਿਗੁਰ ਨੇ ਸੂਝ ਦਿੱਤੀ ਹੈ। ਮਾਤੋ ਹਰਿ ਰੰਗਿ ਮਾਤੋ। ਅੱਜ ਕੱਲ੍ਹ ਜੀਵਨ ਦੇ ਵਿੱਚ ਰਾਮ ਦੇ ਨਸ਼ੇ ਨੂੰ ਛੱਡ ਕੇ ਆ ਝੂਠੇ ਨਸ਼ਿਆਂ ਦੇ ਵਿੱਚ ਮਨੁੱਖ ਗਲਤਾਨ ਹੋ ਗਏ। ਇਹ ਨਹੀਂ ਕਿ ਪੜ੍ਹਨ ਵਾਲੇ ਵੀ ਹੋ ਗਏ, ਸੁਣਨ ਵਾਲੇ ਵੀ ਹੋ ਗਏ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ, ਮਨਾਉਂਦੇ ਸੀ, ਉਹ ਵੀ ਇਹਨਾਂ ਨਸ਼ਿਆਂ ਤੋਂ ਛੁੱਟੇ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ 52 ਹੁਕਮ ਕੀਤੇ ਹਨ, ਉਹਦੇ ਵਿੱਚ 37 ਨੰਬਰ ਦਾ ਮਹਾਰਾਜ ਦਾ ਜਿਹੜਾ ਹੁਕਮ ਹੈ, ਉਹਦੇ ਵਿੱਚ ਨਸ਼ਿਆਂ ਦੇ ਬਾਰੇ ਮਹਾਰਾਜ ਨੇ ਸਪਸ਼ਟ ਲਿਖਿਆ। ਸਪਸ਼ਟ ਕੀ ਲਿਖਿਆ? ਕਹਿੰਦੇ ਸ਼ਰਾਬ ਨਹੀਂ ਪੀਣੀ ਤੇ ਨਾ ਪਿਆਉਣੀ ਹੈ। ਮਹਾਰਾਜ ਕਹਿੰਦੇ ਬਾਣੀ ਦੇ ਵਿੱਚ, ਕਹਿੰਦੇ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣ, ਖਸਮੋਂ ਧੱਕੇ ਖਾਏ। ਤੇ ਕੋਈ ਵੀ ਨਸ਼ਾ ਹੈ ਉਹ ਗੁਰਬਾਣੀ ਦੇ ਵਿੱਚ ਸਾਨੂੰ ਬਿਲਕੁਲ ਮਨਾ ਹੈ। ਦੋ ਚੀਜ਼ਾਂ ਤਾਂ ਮਹਾਰਾਜ ਨੇ ਸਪਸ਼ਟ ਕੀਤੀਆਂ, ਇੱਕ ਤਮਾਕੂ ਤੇ ਇੱਕ ਸ਼ਰਾਬ। ਅੱਜ ਲੋਕਾਂ ਦੇ ਦਿਮਾਗਾਂ ਦੇ ਵਿੱਚ ਗੱਲ ਬੈਠ ਗਈ ਵੀ ਜੇ ਸਿੱਖਾਂ ਦਾ ਵਿਆਹ ਤੇ ਸ਼ਰਾਬ ਤੋਂ ਬਿਨਾਂ ਹੁੰਦਾ ਹੀ ਨਹੀਂ ਹੈ, ਉਹਨੂੰ ਸੋਸ਼ਲ ਡਰਿੰਕ ਦੇ ਨਾਮ ਦੇ ਉੱਪਰ ਕੀਤਾ ਜਾਂਦਾ ਹੈ। ਮਹਾਰਾਜ ਨੇ ਤਾਂ ਬਹੁਤ ਸਪਸ਼ਟ ਲਫ਼ਜ਼ਾਂ ਵਿੱਚ ਆਖਿਆ, ਗੁਰਬਾਣੀ ਦੇ ਵਿੱਚ ਪੜ੍ਹ ਲਓ, ਸ਼ਬਦ ਪੜ੍ਹ ਲਓ, ਜਿੱਦਾਂ ਮੈਂ ਬੇਨਤੀ ਕੀਤੀ ਨਾ ਪੜ੍ਹੇ ਜਾਂਦੇ ਆ ਤੇ ਨਾ ਸੁਣਾਏ ਜਾਂਦੇ ਤੇ ਨਾ ਸੁਣੇ ਜਾਂਦੇ ਆ। ਸ਼ਬਦ ਬਹੁਤ ਹੈ ਸ਼ਰਾਬ ਦੇ ਬਾਰੇ, ਨਸ਼ਿਆਂ ਦੇ ਬਾਰੇ, ਤਮਾਕੂ ਦੇ ਬਾਰੇ। ਅੱਜ ਜਦੋਂ ਅਸੀਂ ਕੁਰਹਿਤਾਂ ਪੜ੍ਹਦੇ ਹਾਂ ਨਾ, ਜਗਤ ਜੂਠ ਤਮਾਕੂ ਨਾ ਸੇਵ, ਚਾਰ ਕੁਰਹਿਤਾਂ ਦੇ ਵਿੱਚ ਤੰਬਾਕੂ ਹੈ। ਅੱਜ ਸ਼ੌਂਕ ਦੇ ਨਾਲ ਬਹੁਤ ਭਾਗਾਂ ਵਾਲੇ ਆਪ ਜੀ ਜਿਹੜੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਦੇ ਹੋ, ਨਹੀਂ ਆਮ ਕਰਕੇ ਲੋਕਾਂ ਦੀਆਂ ਜੇਬਾਂ ਦੇ ਵਿੱਚ ਵੀ ਤੰਬਾਕੂ ਹੁੰਦਾ ਆ, ਪਾਊਚ ਲਈ ਫਿਰਦੇ ਆ। ਛੋਟੀਆਂ ਛੋਟੀਆਂ ਚੀਜ਼ਾਂ ਤੋਂ ਕੰਮ ਸ਼ੁਰੂ ਹੁੰਦਾ ਹੈ। ਬੜੇ ਸ਼ੌਂਕ ਦੇ ਨਾਲ ਪਾਨ ਖਾਂਦੇ ਆ, ਬੜੇ ਸ਼ੌਂਕ ਦੇ ਨਾਲ ਪਾਊਚ ਖਾਂਦੇ ਆ, ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਉਂਕਿ ਇਹ ਤੰਬਾਕੂ ਦੀ ਫਸਲ ਹਿੰਦੁਸਤਾਨ ਦੇ ਵਿੱਚ ਨਹੀਂ ਸੀ, ਸਪੇਨ ਤੋਂ ਆਈ ਸੀ ਹਿੰਦੁਸਤਾਨ ਦੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਇੱਕ ਦਿਨ ਆਪਣੇ ਸਿੱਖਾਂ ਦੇ ਨਾਲ ਜਾ ਰਹੇ ਸੀ ਤੇ ਇੱਕ ਖੇਤ ਆਇਆ ਤੇ ਮਹਾਰਾਜ ਦਾ ਘੋੜਾ ਜਿਹੜਾ ਸੀ ਉਹ ਖੇਤ ਨੂੰ ਪਾਰ ਨਹੀਂ ਕਰ ਰਿਹਾ। ਤੇ ਮਹਾਰਾਜ ਨੇ ਉਸ ਕਿਸਾਨ ਨੂੰ ਪੁੱਛਿਆ, ਭਾਈ ਇਹਦੇ ਵਿੱਚ ਕੀ ਹੈ? ਉਹ ਕਹਿਣ ਲੱਗੇ ਜੀ ਇਹ ਤੰਬਾਕੂ ਦੀ ਨਸ਼ੇ ਦੀ ਫਸਲ ਹੈ। ਦੇਖੋ ਨਾ, ਜਿਹਨੂੰ ਜਾਨਵਰ ਪਸੰਦ ਨਹੀਂ ਕਰਦੇ ਉਹ ਬੰਦੇ ਮੂੰਹ 'ਚ ਪਾਈ ਫਿਰਦੇ ਆ। ਤੇ ਉਹ ਜਦੋਂ ਫਿਰ ਡਾਕਟਰ ਕਹਿੰਦੇ ਨਾ ਮੂੰਹ ਦਾ ਕੈਂਸਰ ਹੋ ਗਿਆ, ਤੇ ਉਹ ਫਿਰ ਛੱਡਦੇ। ਕਿੰਨੇ ਲੋਕ ਮਰ ਗਏ ਬਿਮਾਰੀਆਂ ਦੇ ਨਾਲ। ਇੱਕ ਨਸ਼ਾ ਨਹੀਂ, ਨਸ਼ੇ ਤੋਂ ਫਿਰ ਅੱਗੇ ਨਸ਼ੇ, ਹੋਰ ਨਸ਼ੇ। ਅੱਜ ਜਿਹੜਾ ਪੰਜਾਬ ਜਿਹੜਾ ਤਬਾਹੀ ਤੇ ਚਲਾ ਗਿਆ, ਨਸ਼ਿਆਂ ਦਾ ਹੜ੍ਹ ਬਣ ਗਿਆ, ਇੱਕ ਦਰਿਆ ਨਸ਼ਿਆਂ ਦਾ ਵਗਣ ਲੱਗ ਗਿਆ। ਅਸੀਂ ਉਹਨੂੰ ਸੋਸ਼ਲ ਡਰਿੰਕਿੰਗ ਦੇ ਨਾਲ ਆ ਸਾਡੇ ਵਿਆਹ ਹੀ ਨਹੀਂ ਹੁੰਦੇ ਜੀ, ਲਓ ਜੀ ਕਾਕਟੇਲ ਪਾਰਟੀ, ਨਾਮ ਨਵੇਂ ਨਵੇਂ ਰੱਖ ਦਿੱਤੇ। ਇਹ ਨਹੀਂ ਕਹਿੰਦੇ ਵੀ ਅਸੀਂ ਮਾਸ ਖਾਣਾ, ਮੁਰਦੇ ਖਾਣੇ ਆ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਆ ਮੁਰਦੇ ਕੋਲ ਜਾਂਦੇ ਨਾ ਜਿਸ ਵੇਲੇ ਕੋਈ ਅਕਾਲ ਚਲਾਣਾ ਕਰ ਜਾਂਦਾ, ਆ ਕੇ ਨਹਾਉਂਦੇ ਆ, ਹਾਲੇ ਮੁਰਦੇ ਨੂੰ ਹੱਥ ਵੀ ਨਹੀਂ ਲਾਇਆ ਹੁੰਦਾ। ਤੇ ਜਿਹੜੇ ਮੁਰਦਿਆਂ ਨੂੰ ਤੁਸੀਂ ਪਲੇਟਾਂ ਵਿੱਚ ਪਾ ਕੇ ਖਾਂਦੇ ਹੋ, ਤੇ ਉਹ ਬਾਣੀ ਪੜ੍ਹੋ, ਬਾਣੀ ਨੇ ਸਾਨੂੰ ਬਖਸ਼ਿਸ਼ ਕੀਤੀ। ਇੱਕ ਪਾਸੇ ਕਹਿੰਦੇ ਰੱਬ ਸਾਰਿਆਂ ਦੇ ਵਿੱਚ ਵਸਦਾ, ਉਹ ਸ਼ਬਦ ਪੜ੍ਹਨੇ ਹੀ ਨਹੀਂ ਨਾ। ਕਹਿੰਦੇ ਜਬ ਸਭ ਮੈਂ ਏਕ ਖੁਦਾਏ ਕਹਿ ਤੋ ਕਿਉਂ ਮੁਰਗੀ ਮਾਰੇ। ਕਬੀਰ ਸਾਹਿਬ ਦੇ ਬਚਨ ਸੁਣ ਲਓ। ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਅਰ ਨੇਮ ਕੀਏ, ਸਭੀ ਰਸਾਤਲ ਜਾਏ। ਜਿਹੜੇ ਭੰਗ ਖਾਂਦੇ ਆ, ਸ਼ਰਾਬ ਪੀਂਦੇ ਆ, ਮਾਸ ਖਾਂਦੇ ਆ, ਮਹਾਰਾਜ ਕਹਿੰਦੇ ਜਿੰਨੇ ਧਾਰਮਿਕ ਕੰਮ ਕੀਤੇ ਆ ਉਹ ਸਾਰੇ ਹੀ ਉਹਨਾਂ ਦਾ ਖੂਹ ਖਾਤੇ ਚਲੇ ਗਏ, ਸਭੀ ਰਸਾਤਲ ਜਾਏ। ਸਤਿਗੁਰੂ ਨੇ ਸਾਨੂੰ ਇਹਨਾਂ ਨਸ਼ਿਆਂ ਤੋਂ ਵਰਜ ਕੇ ਮਹਾਰਾਜ ਨੇ ਆਖਿਆ ਕਿ ਅਮਲ ਪ੍ਰਸ਼ਾਦੇ ਦਾ ਨਸ਼ਾ ਹੋਣਾ ਚਾਹੀਦਾ, ਪ੍ਰਸ਼ਾਦੇ ਦਾ ਸਿਰਫ ਸਿੱਖ ਨੂੰ। ਅੱਜ ਦਾ ਜਿਹੜਾ ਸ਼ਬਦ ਹੈ ਇਸੇ ਭਾਵਨਾ ਦੇ ਮਾਲਕ ਬਖਸ਼ਿਸ਼ ਕਰਦੇ ਆ, ਕਿਉਂਕਿ ਸਤਿਗੁਰੂ ਚਾਹੁੰਦੇ ਆ ਸਾਡੇ ਵਿੱਚੋਂ ਕੁਰੀਤੀਆਂ ਨਿਕਲ ਜਾਣ। ਕਿਉਂਕਿ ਸਾਧ ਸੰਗਤ ਜੀ ਇੱਦਾਂ ਦੇ ਨਸ਼ੇ ਆ, ਇਹ ਸਾਡੇ ਸਰੀਰ ਦਾ ਸਵਾਰਦੇ ਨਹੀਂ, ਇਹ ਸਾਡੇ ਸਰੀਰ ਨੂੰ ਤਬਾਹ ਕਰ ਦਿੰਦੇ ਆ, ਨਰਕ ਕਰ ਦਿੰਦੇ ਆ। ਜਿਹੜੇ ਲੋਕ ਇਹਨਾਂ ਸ਼ਰਾਬਾਂ ਦੇ, ਇਹਨਾਂ ਨਸ਼ਿਆਂ ਦੇ ਆਦੀ ਹੋ ਜਾਂਦੇ, ਪਰਿਵਾਰਾਂ ਦੇ ਪਰਿਵਾਰ ਹੀ ਖਤਮ ਹੋ ਜਾਂਦੇ, ਕਰਜ਼ਾਈ ਹੋ ਜਾਂਦੇ ਆ।
ਤੇ ਜੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਿਰਪਾ ਕਰਦੇ ਆ, ਕਿਉਂਕਿ ਆਪ ਸਾਰੇ ਸਿਆਣੇ ਬੈਠੇ ਹੋ, ਸਮਝਦਾਰ ਬੈਠੇ ਹੋ, ਜੋ ਅਸੀਂ ਬੱਚਿਆਂ ਦੇ ਸਾਹਮਣੇ ਕਰਾਂਗੇ ਉਹ ਬੱਚੇ ਸਾਡੇ ਵੀ ਕਰਨਗੇ। ਜੇ ਬੱਚਿਆਂ ਦੇ ਸਾਹਮਣੇ ਤੁਸੀਂ ਗੁਟਕਾ ਸਾਹਿਬ ਲੈ ਕੇ ਪਾਠ ਕਰੋਗੇ, ਬੱਚੇ ਵੀ ਕਰਨਗੇ। ਜੇ ਤੁਸੀਂ ਸ਼ਰਾਬ ਲੈ ਕੇ ਬੈਠੋਗੇ, ਪਿਆਲਾ ਲੈ ਕੇ ਬੈਠੋ, ਸੋਚੋ ਕਿ ਬੱਚੇ ਸ਼ਰਾਬ ਨਹੀਂ ਪੀਣਗੇ, ਹੋ ਹੀ ਨਹੀਂ ਸਕਦਾ। ਜੋ ਅਸੀਂ ਕਰਾਂਗੇ ਉਹ ਬੱਚੇ ਵੀ ਕਰਨਗੇ, ਤੇ ਫਿਰ ਅਸੀਂ ਪਛਤਾਉਂਦੇ ਹਾਂ। ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ, ਬਾਣੀ ਨੇ ਸਮਝਾਇਆ, ਤੇ ਸਿਰਫ ਅਸੀਂ ਪੜ੍ਹਨ ਵਾਸਤੇ ਬਾਣੀ ਰੱਖੀ ਹੈ, ਪਰ ਜਦੋਂ ਅਸੀਂ ਇਹਨੂੰ ਸਮਝ ਲਿਆ, ਸਮਝ ਕੇ ਅਮਲ ਵਿੱਚ ਲੈ ਕੇ ਆਏ, ਤੇ ਆਪਣੇ ਆਪ ਜੀਵਨ ਦੇ ਵਿੱਚ ਤਬਦੀਲੀ ਆਈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਆ, ਮਾਤੋ ਹਰ ਰੰਗ ਮਾਤੋ, ਕਹਿੰਦੇ ਮੈਂ ਵੀ ਮਸਤ ਹਾਂ। ਕਾਹਦੇ ਵਾਸਤੇ? ਕਹਿੰਦੇ ਹਰੀ ਦੇ ਪ੍ਰੇਮ ਦੇ ਵਿੱਚ ਮਸਤ ਹਾਂ। ਰਹਾਉ। ਉਹੀ ਪੀਓ ਉਹੀ ਖੀਓ, ਗੁਰਹਿ ਦਿਓ ਨਾਨ ਦਾਨ ਕੀਓ। ਹੁਣ ਜਿਹੜੇ ਸਹਿਜ ਪਾਠ ਕਰਦੇ ਆ ਜਾਂ ਪਾਠੀ ਜਿਹੜੇ ਆ, ਇੱਥੇ ਉਹ ਚੱਕਰ ਖਾ ਜਾਂਦੇ ਵੀ ਹੁਣ ਅਸੀਂ ਉਚਾਰਨ ਉੱਪਰਲੀ ਮਾਤਰਾ ਕਰੀਏ ਥੱਲੇ। ਹਾਂ, ਜੇ ਜਿਹੜੇ ਭਾਵਨਾ ਨਾਲ ਪੜ੍ਹਦੇ ਆ, ਧਿਆਨ ਨਾਲ ਪੜ੍ਹਦੇ, ਉਹ ਪੁੱਛ ਲੈਂਦੇ ਆ। ਹੁਣ ਕਈ ਤਾਂ ਪੜ੍ਹੀ ਜਾਂਦੇ ਆ, ਪੜ੍ਹ ਪੜ੍ਹ ਗੱਦੀ ਲੱਦੀ ਹੈ ਵੀ ਇੰਨੇ ਪਾਠ ਹੋ ਗਏ, ਇੰਨੇ ਕਰ ਲਏ, ਇੰਨੇ ਇੱਕ ਘੰਟੇ ਤੇ ਇੰਨੇ ਅੰਕ ਕਰ ਲਏ। ਹੁਣ ਦੱਸੋ ਵੀ ਇਹਦਾ ਉਚਾਰਨ ਕੀ ਕਰੋਗੇ? ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਦੇ ਥੱਲੇ ਵੀ ਔਂਕੜ ਹੈ। ਜਦੋਂ ਮੂੰਹ ਖੁੱਲ੍ਹਾ ਹੁੰਦਾ ਊੜੇ ਦਾ, ਉਹਦਾ ਆਵਾਜ਼ ਆਉਂਦੀ ਹੋੜੇ ਦੀ, ਤੇ ਔਂਕੜ ਹੈ। ਹੁਣ ਸ਼ਬਦ ਮਹਾਰਾਜ ਨੇ ਅਸਲੀ ਵੀ ਵਰਤ ਦਿੱਤਾ, ਅਸਲੀ ਸ਼ਬਦ ਹੈ ਉਹੀ, ਪਰ ਇੱਥੇ ਉਚਾਰਨ ਕਰਨਾ ਉਹੀ, ਕਿੰਨਾ ਫਰਕ ਹੈ। ਉੱਪਰ ਊੜੇ ਦਾ ਮੂੰਹ ਖੁੱਲ੍ਹਾ ਹੈ, ਥੱਲੇ ਔਂਕੜ ਹੈ। ਮਹਾਰਾਜ ਕਹਿੰਦੇ ਉਹੀ ਪੀਓ, ਜੇ ਆਪਾਂ ਉਹੀ ਪੀਓ ਫਿਰ ਉਹਦਾ ਜਿਹੜੀ ਮਾਤਰਾ ਜਿਹੜੀ ਹੈ ਉਹ ਅੱਗੇ ਪਿੱਛੇ ਹੋ ਜਾਏ। ਹੁਣ ਮਹਾਰਾਜ ਨੇ ਉਹ ਵੀ ਅਸਲੀ ਵੀ ਕਰ ਦਿੱਤਾ। ਦੇਖੋ ਕਿੰਨੀ ਮਹਾਰਾਜ ਨੇ ਕਿਰਪਾ ਕੀਤੀ, ਅਸਲੀ ਉਚਾਰਨ ਵੀ ਕਰ ਰਹੇ ਆ ਤੇ ਜੋ ਸ਼ੁੱਧ ਉਚਾਰਨ ਕਰਨਾ ਹੈ ਬਾਣੀ ਜਿਹਦੇ ਨਾਲ ਅਰਥ ਬਣੇਗਾ ਉਹ ਵੀ ਮਹਾਰਾਜ ਲਿਖ ਰਹੇ ਆ। ਮਹਾਰਾਜ ਕਹਿੰਦੇ ਉਹੀ ਪੀਓ ਉਹੀ ਖੀਓ, ਮੈਂ ਉਹੀ ਪ੍ਰੇਮ ਦਾ ਰਸ ਪੀਨਾ ਹਾਂ, ਉਹਦੇ ਨਾਲ ਮੈਂ ਖੀਵਾ ਹੁੰਦਾ। ਖੀਵਾ ਕਹਿੰਦੇ ਮਸਤ ਹੁੰਦਾ ਹਾਂ, ਮੈਂ ਕੋਈ ਨਸ਼ਾ ਕਰਕੇ ਮਸਤ ਨਹੀਂ ਹੁੰਦਾ। ਮਹਾਰਾਜ ਨੇ ਕਿਹਾ ਸੀ ਨਾ, ਭਾਵੇਂ ਉਹ ਬਾਣੀ ਨਹੀਂ ਹੈ, ਬੜੀ ਪ੍ਰਚਲਿਤ ਹੋ ਗਈਆਂ ਲਾਈਨਾਂ ਜਿਹੜੀਆਂ ਸੀ। ਬਾਬਰ ਨੇ ਗੁਰੂ ਮਹਾਰਾਜ ਨੂੰ ਸ਼ਰਾਬ ਦਾ ਪਿਆਲਾ ਪੇਸ਼ ਕੀਤਾ ਸੀ। ਮਹਾਰਾਜ ਕਹਿੰਦੇ ਜਿਹੜਾ ਅਸੀਂ ਪੀਤਾ ਨਾ ਉਹ ਉਤਰਦਾ ਨਹੀਂ ਹੈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਬਾਣੀ ਨਹੀਂ ਹੈ, ਪਰ ਉਹਨੂੰ ਸਮਝਾਇਆ ਮਹਾਰਾਜ। ਕਹਿੰਦੇ ਜਿਹੜਾ ਨਸ਼ਾ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ, ਉਹ ਦੁਨੀਆ ਦਾ ਨਸ਼ਾ ਜਿਹੜਾ ਹੈ ਉਹ ਤੁਸੀਂ ਰਾਤ ਨੂੰ ਪੀਓਗੇ ਸਵੇਰੇ ਉਤਰ ਜਾਣਾ। ਹੁਣ ਕਿਹੜੇ ਸ਼ਰਾਬ ਪੀਂਦੇ ਨਾ ਰਾਤ ਨੂੰ, ਜਿਹੜਾ ਜ਼ਿਆਦਾ ਪੀ ਲੈਂਦੇ ਆ, ਲੋਕਾਂ ਨੂੰ ਗਾਲਾਂ ਵੀ ਕੱਢ ਦਿੰਦੇ ਆ। ਸਵੇਰੇ ਇੰਨੀ ਕੁ ਗੱਲ ਕਹਿ ਕੇ ਆਪਣਾ ਸਾਰਾ ਪੱਲਾ ਝਾੜ ਲੈਂਦੇ ਆ ਵੀ ਮੈਂ ਖਾਧੀ ਪੀਤੀ 'ਚ ਕੁਛ ਕਹਿ ਹੋ ਗਿਆ ਹੋਗਾ।
ਵੀ ਖਾਧੀ ਪੀਤੀ 'ਚ ਘੱਟ ਵੱਧ ਹੋ ਸਕਦਾ, ਤੇ ਇੱਦਾਂ ਕਹਿ ਕੇ ਉਹਨੇ 'ਚ ਛੁੱਟ ਜਾਂਦੇ। ਤੇ ਮਹਾਰਾਜ ਕਹਿੰਦੇ ਨਹੀਂ, ਉਹ ਨਾਮ ਦਾ ਮਸਤੀ ਦਾ ਨਸ਼ਾ ਜਿਹੜਾ, ਜਿਹਦੇ ਨਾਲ ਰੱਬ ਦੀ ਪ੍ਰਾਪਤੀ, ਕਿਉਂਕਿ ਸਾਨੂੰ ਜੀਵਨ ਦੇ ਵਿੱਚ ਆਪਣੇ ਆਪ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਅਸੀਂ ਕੌਣ ਹਾਂ? ਅਸੀਂ 84 ਲੱਖ ਜੂਨਾਂ ਦੇ ਜਿਨ੍ਹਾਂ ਨੂੰ ਸਰਦਾਰ ਕਿਹਾ ਜਾਂਦਾ ਹੈ। ਮਹਾਰਾਜ ਕਹਿੰਦੇ ਅਧਿਆਤਮਿਕ ਤੌਰ ਤੇ ਸੋਚੋ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਆਪਣੇ ਮੂਲ ਦੀ ਪਛਾਣ ਕਰ। ਇਹ ਮੈਂ ਤਾਂ ਇਹੀ ਬੇਨਤੀ ਕਰਾਂਗਾ, ਜੇ ਆਪਾਂ ਜਲਦੀ ਸਮਝਣਾ ਹੋਵੇ, ਸਾਨੂੰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਸਿੱਖਾਂ ਦੇ ਘਰ ਸਾਡਾ ਜਨਮ ਹੋਇਆ, ਸਾਨੂੰ ਇੰਨਾ ਕੁ ਹੋ ਜਾਏ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਕਿਤੇ ਡਰ ਹੋ ਜਾਏ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ। ਅਸੀਂ ਕਦੇ ਵੀ ਖਿਆਲ ਨਹੀਂ ਆਇਆ ਕਿ ਸਤਿਗੁਰੂ ਨੇ ਆਪਣੇ ਸਾਹਿਬਜ਼ਾਦੇ ਸਾਡੇ ਤੋਂ ਵਾਰ ਦਿੱਤੇ, ਸਾਨੂੰ ਆਪਣੇ ਪੁੱਤਰ ਬਣਾਇਆ ਸੀ, ਅਸੀਂ ਕਿਹੜੇ ਪਾਸੇ ਚਲੇ ਗਏ, ਨਸ਼ਿਆਂ ਦੇ ਵਿੱਚ ਗੁਲਤਾਨ ਹੋ ਗਏ। ਮਹਾਰਾਜ ਕਹਿੰਦੇ ਉਹੀ ਪੀਓ ਉਹੀ ਖੀਓ, ਉਹੀ ਮੈਨੂੰ ਮਸਤ ਕਰਦਾ ਹੈ। ਗੁਰ ਹੈ ਦਿਓ ਦਾਨ ਕੀਓ, ਗੁਰੂ ਨੇ ਇਹ ਮੈਨੂੰ ਮਸਤੀ ਦਾ ਦਾਨ ਦਿੱਤਾ ਹੈ। ਜਦੋਂ ਜਿਹੜਾ ਮਸਤੀ ਜਿਹੜੀ ਨਾਮ ਦੇ ਵਿੱਚ ਹੈ ਨਾ, ਹੋਰ ਕਿਸੇ ਚੀਜ਼ ਦੇ ਵਿੱਚ। ਉਹ ਆਹੂੰ ਸਿਉ ਮਨ ਰਾਤੋ, ਉਹਦੇ ਵਿੱਚ ਮੇਰਾ ਮਨ ਰਤਿਆ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਉਹੀ ਭਾਠੀ ਉਹੀ ਪੋਚਾ ਉਹੀ ਪਿਆਰੋ ਉਹੀ ਰੂਚਾ। ਹੁਣ ਨਾਲ ਮਹਾਰਾਜ ਸ਼ੁੱਧ ਵੀ ਦੱਸ ਰਹੇ ਆ ਵੀ ਇਹਦਾ ਇਦਾਂ ਉਚਾਰਨ ਹੋਣਾ, ਕਿਤੇ ਵੀ ਸਾਨੂੰ ਭੁਲੇਖਾ ਨਹੀਂ ਰੱਖਿਆ ਮਹਾਰਾਜ। ਭਾਠੀ ਜਿਹੜੀ ਹੈ ਭੱਠੀ, ਜਿਹਦੇ ਵਿੱਚ ਸ਼ਰਾਬ ਲੋਕੀ ਕੱਢਦੇ ਆ, ਉਹੀ ਭਾਠੀ ਉਹੀ ਪੋਚਾ, ਜਿਹਦੇ ਵਿੱਚੋਂ ਫਿਰ ਗਰਮ ਨਿਕਲਦੀ ਆ ਨਾ ਸ਼ਰਾਬ, ਤੇ ਉਹਦੇ ਮੂਹਰੇ ਕੱਪੜਾ ਬੰਨ੍ਹ ਦਿੰਦੇ, ਪੋਚਾ ਬੰਨ੍ਹ ਦਿੰਦੇ ਗਿੱਲਾ ਕਰਕੇ, ਮਤਲਬ ਉਹਨੂੰ ਠੰਡਾ ਕਰਦੇ। ਮਹਾਰਾਜ ਕਹਿੰਦੇ ਤੇਰਾ ਨਾਮ ਹੀ ਸਭ ਕੁਝ ਹੈ, ਉਹੀ ਭਾਠੀ ਉਹੀ ਪੋਚਾ ਉਹੀ ਪਿਆਰੋ ਉਹੀ ਰੂਚਾ। ਮੇਰੀ ਰੁੱਚ ਜਿਹੜੀ ਆ, ਮੇਰਾ ਜਿਹੜਾ ਮਕਸਦ ਜਿਹੜਾ ਹੈ, ਪਰਮਾਤਮਾ ਤੇਰਾ ਨਾਮ ਹੀ ਹੈ। ਮਾਤੋ ਹਰਿ ਰੰਗਿ ਮਾਤੋ, ਮਨ ਉਹ ਸੁਖ ਜਾਤੋ, ਮਨ ਨੇ ਉਹ ਸੁੱਖ ਗੁਰੂ ਦੇ ਕੋਲੋਂ ਜਾਣ ਲਿਆ। ਸਹਿਜ ਕੇਲ ਆਨੰਦ ਖੇਲ, ਕਹਿੰਦੇ ਜਦੋਂ ਸਹਿਜ ਦਾ ਅਰਥ ਹੁੰਦਾ ਆਤਮਿਕ ਅਡੋਲਤਾ, ਮੈਂ ਆਤਮਿਕ ਅਡੋਲਤਾ ਦੇ ਵਿੱਚ ਮਸਤ ਹਾਂ, ਮੈਂ ਆਨੰਦ ਦੇ ਵਿੱਚ ਖੇਲਦਾ ਹਾਂ। ਸਹਿਜ ਕੇਲ ਆਨੰਦ ਖੇਲ ਰਹੇ ਫੇਰ, ਆ ਜਿਹੜਾ ਮਰਨ ਜਨਮ ਦਾ ਚੱਕਰ ਹੈ ਇਹ ਖਤਮ ਹੋ ਗਿਆ। ਰਹੇ ਫੇਰ ਭਏ ਮੇਲ, ਮੇਰਾ ਮੇਲ ਸਤਿਗੁਰ ਨਾਲ ਹੋ ਗਿਆ। ਨਾਨਕ ਗੁਰ ਸ਼ਬਦ ਪਰਾਤੋ, ਮੇਰਾ ਮਨ ਜਿਹੜਾ ਨਾ ਗੁਰੂ ਦੇ ਸ਼ਬਦ ਵਿੱਚ ਪਰੋਇਆ ਹੋਇਆ। ਗੁਰ ਸ਼ਬਦ ਪਰਾਤੋ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਾਨੂੰ ਗਾਣੇ ਬੜੀ ਜਲਦੀ ਯਾਦ ਹੁੰਦੇ ਆ ਕਿਉਂਕਿ ਅਸੀਂ ਸੁਣਦੇ ਹਾਂ।
ਗਾਣੇ ਅਸੀਂ ਧਿਆਨ ਦੇ ਨਾਲ ਸੁਣਦੇ ਹਾਂ। ਸਾਨੂੰ ਸ਼ਬਦ ਕਿਉਂ ਨਹੀਂ ਯਾਦ ਹੁੰਦੇ? ਕਿਉਂਕਿ ਅਸੀਂ ਧਿਆਨ ਦੇ ਨਾਲ ਸ਼ਬਦ ਨਹੀਂ ਸੁਣਦੇ। ਤੁਸੀਂ ਬਾਹਰ ਜਾਓਗੇ, ਆਪਾਂ ਕਿਸੇ ਨੂੰ ਸਾਨੂੰ ਕੋਈ ਪੁੱਛ ਲਿਆ, ਤੁਸੀਂ ਹੁਕਮਨਾਮਾ ਕਿਹੜਾ ਸੁਣ ਕੇ ਆਏ ਹੋ? ਸਾਨੂੰ ਨਹੀਂ ਪਤਾ। ਆ ਫਿਲਮ ਜਿਹੜੀ ਦੇਖੀ ਆ, ਉਹਦੇ ਗਾਣੇ ਵੀ ਪੁੱਛ ਲਓ ਤੇ ਉਹਦੇ ਡਾਇਲੌਗ ਪੁੱਛ ਲਓ, ਸਾਰਾ ਕੁਝ ਪਤਾ, ਕਿਉਂਕਿ ਧਿਆਨ ਦੇ ਨਾਲ ਦੇਖਿਆ, ਧਿਆਨ ਦੇ ਨਾਲ ਸੁਣਿਆ। ਤੇ ਸ਼ਬਦ ਕਿਉਂ ਨਹੀਂ ਯਾਦ ਹੁੰਦੇ? ਗਾਣੇ ਯਾਦ ਹੋ ਜਾਂਦੇ, ਬੱਚਿਆਂ ਨੂੰ ਵੀ ਯਾਦ ਹੋ ਜਾਂਦੇ। ਕਿਉਂ ਹੁੰਦੇ ਆ? ਕਿਉਂਕਿ ਅਸੀਂ ਸੁਣਦੇ ਨਹੀਂ ਧਿਆਨ। ਹੁਣ ਗੁਰਦੁਆਰੇ ਅਸੀਂ ਆਏ, ਸਾਡਾ ਧਿਆਨ ਕੀ ਹੈ? ਉਹ ਗੁਰਦੁਆਰੇ ਨਹੀਂ ਆਇਆ, ਉਹ ਫਲਾਨਾ ਗੁਰਦੁਆਰੇ ਨਹੀਂ ਆਇਆ, ਤੇ ਅਸੀਂ ਕੀ ਕਰਨਾ? ਤੇ ਸਾਡਾ ਧਿਆਨ ਕਿੱਥੇ ਆ? ਅਸੀਂ ਆਏ ਆ, ਅਸੀਂ ਕੀ ਲੈਣਾ, ਇਹ ਅਸੀਂ ਸੋਚਿਆ ਨਹੀਂ। ਕਈਆਂ ਦੀ ਆਦਤ ਹੁੰਦੀ ਹੈ, ਕੱਪੜੇ ਦੇਖ ਕੇ ਚਲੇ ਗਏ, ਫਲਾਣੇ ਨੇ ਇੱਦਾਂ ਦੇ ਕੱਪੜੇ ਪਾਏ ਸੀ, ਉਹ ਇੱਦਾਂ ਸੀ। ਤੇ ਮਹਾਰਾਜ ਕਹਿੰਦੇ ਇੱਥੇ ਆ ਕੇ ਅਸੀਂ ਕੀ ਲੈਣਾ? ਅਸੀਂ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਇੱਥੋਂ ਇਹ ਸਕੂਲ ਹੈ ਸਾਡਾ, ਅਸੀਂ ਇੱਥੋਂ ਸਮਝਣਾ ਸੀ। ਤੇ ਤਾਂ ਹੀ ਅਸੀਂ ਅੱਜ ਸਾਡੀ ਕੌਮ ਦੇ ਵਿੱਚ ਗਿਰਾਵਟ ਹੈ, ਕਿਉਂਕਿ ਅਸੀਂ ਇਹਨੂੰ ਬਣਾਇਆ ਪੂਜਾ ਸਥਾਨ। ਆਏ ਆ, ਮੱਥਾ ਟੇਕਿਆ, ਚਲੇ ਗਏ। ਭਾਗਾਂ ਵਾਲੇ ਤੁਸੀਂ ਸੰਗਤ ਕਰਦੇ ਹੋ, ਬੈਠਦੇ ਹੋ, ਇਹ ਸਕੂਲ ਹੈ। ਤੇ ਜੀਵਨ ਦੇ ਵਿੱਚ ਇੱਥੋਂ ਆ ਕੇ ਸਾਨੂੰ ਸਮਝ ਆਏਗੀ ਗੁਰੂ ਦੇ ਸ਼ਬਦ ਦੇ ਰਾਹੀਂ। ਗੁਰਬਾਣੀ ਜਿਹੜੀ ਹੈ ਉਹ ਸਾਡੇ ਸਾਰਿਆਂ ਵਾਸਤੇ, ਚਾਹੇ ਮੈਂ ਆ ਤੁਸੀਂ ਹੋ, ਸਾਡੇ ਸਾਰਿਆਂ ਵਾਸਤੇ। ਜੇ ਮੈਂ ਬੋਲ ਰਿਹਾ, ਪਹਿਲਾਂ ਮੈਂ ਉਹਨੂੰ ਸਮਝਾਂ, ਮੈਂ ਆਪਣੇ ਜੀਵਨ ਦੇ ਵਿੱਚ ਉਤਾਰਾਂ। ਮੈਂ ਹੀ ਸ਼ਰਾਬ ਪੀਂਦਾ ਹੋਵਾਂ, ਤੁਹਾਨੂੰ ਕੀ ਕਹਾਂਗਾ? ਮੈਂ ਹੀ ਨਸ਼ੇ ਕਰਦਾ ਹੋਵਾਂ ਤੇ ਮੈਂ ਤੁਹਾਨੂੰ ਥੋੜ੍ਹੇ ਕਹਿ ਸਕਦਾ ਵੀ ਨਸ਼ੇ ਨਾ ਕਰੋ। ਮੈਂ ਹੀ ਅੰਮ੍ਰਿਤ ਨਹੀਂ ਛਕਿਆ, ਤੁਹਾਨੂੰ ਕਿੱਦਾਂ ਕਹਿ ਸਕਦਾ? ਤੇ ਜੋ ਜੀਵਨ ਦੇ ਵਿੱਚ ਪਹਿਲਾਂ ਉਹ ਹੈ ਜਿਹੜਾ ਬੋਲ ਰਿਹਾ, ਉਹਦੇ ਵਾਸਤੇ ਹੈ। ਮਹਾਰਾਜ ਕਹਿੰਦੇ ਐਸਾ ਨਾ ਹੋ ਜਾਏ ਕਿ ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਗੁਰੂ ਦਾ ਸ਼ਬਦ ਜਿਹੜਾ ਹੈ ਸਾਨੂੰ ਬਖਸ਼ਿਸ਼ ਕਰਦਾ ਹੈ। ਰੋਜ਼ ਭਾਵੇਂ ਇੱਕ ਸ਼ਬਦ ਪੜ੍ਹੋ, ਉਹਦੇ ਅਰਥ ਪੜ੍ਹੀਏ ਕਿ ਸਤਿਗੁਰੂ ਕੀ ਕਹਿੰਦੇ ਆ। ਇੱਥੇ ਆ ਕੇ ਆਨੰਦ ਮਿਲ ਜਾਏਗਾ, ਇੱਥੇ ਆ ਕੇ ਜੀਵਨ ਦੇ ਵਿੱਚ ਬਦਲਾਅ ਆ ਜਾਏਗਾ। ਦੇਖੋ ਨਾ, ਸਾਡੀ ਜ਼ੁਬਾਨ ਵਿੱਚ ਬਦਲਾਅ ਆ ਜਾਂਦਾ। ਅਸੀਂ ਆ ਘਰ ਕਹਿੰਦੇ ਆ ਨਾ, ਚੱਪਲਾਂ ਪਾਈਆਂ, ਬੂਟ ਪਾਏ ਆ, ਜੁੱਤੀਆਂ ਪਾਈਆਂ, ਇੱਥੇ ਕਹਿੰਦੇ ਜੋੜੇ ਬਦਲ ਗਏ ਨਾ। ਅਸੀਂ ਘਰ ਕਹਿੰਦੇ ਰੋਟੀ ਖਾਧੀ, ਡਿਨਰ ਕਰ ਲਓ, ਲੰਚ ਕਰ ਲਓ, ਇੱਥੇ ਕਹਿੰਦੇ ਅਸੀਂ ਕਹਿੰਦੇ ਲੰਗਰ ਛਕ ਲਓ। ਜੇ ਜ਼ੁਬਾਨ ਬਦਲਦੀ ਹੈ, ਜੀਵਨ ਵੀ ਬਦਲੇਗਾ, ਜੀਵਨ ਦੇ ਵਿੱਚ ਤਬਦੀਲੀ ਆਏਗੀ। ਗੁਰੂ ਬਹੁਤ ਸਮਰੱਥ ਹੈ, ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸਮਰੱਥ ਹੈ, ਤੇ ਉਹ ਸਾਡਾ ਜੀਵਨ ਵੀ ਤਬਦੀਲ ਕਰ ਦਿੰਦੇ ਇੱਕ ਛਿਨ ਦੇ ਵਿੱਚ। ਮਹਾਰਾਜ ਕਹਿੰਦੇ ਏਕ ਵਾਰ ਜਿਨ ਤੁਮੈ ਸਵਾਰਾ ਕਾਲ ਫਾਸਤੇ ਤਾਂ ਹੀ ਉਬਾਰਾ। ਜਦੋਂ ਅਸੀਂ ਸ਼ਬਦ ਨੂੰ ਸੁਣਨਾ ਸ਼ੁਰੂ ਕਰ ਦਿੱਤਾ, ਅੱਜ ਹੋ ਗਿਆ ਨਾ ਕੰਨ ਰਸ ਹੋ ਗਿਆ, ਵੱਖਰੀ ਗੱਲ ਹੋ ਗਈ, ਪਰ ਜੋ ਸ਼ਬਦ ਦਾ ਭਾਵ ਸੀ ਉਸ ਨੂੰ ਜਦੋਂ ਜੀਵਨ ਵਿੱਚ ਸਮਝਿਆ ਕਿ ਗੁਰੂ ਮਹਾਰਾਜ ਕਹਿਣਾ ਕੀ ਚਾਹੁੰਦੇ ਆ, ਸਤਿਗੁਰੂ ਕੀ ਸਮਝਾ ਰਹੇ। ਜਿਹਦਾ ਹੁਣ ਸ਼ਬਦ ਆਇਆ ਮਾਤੋ ਹਰਿ ਰੰਗਿ ਮਾਤੋ, ਮੇਰਾ ਮਨ ਜਿਹੜਾ ਮਸਤੀ ਦੇ ਵਿੱਚ ਹੈ, ਮੈਂ ਨਾਮ ਦਾ ਮੱਧ ਪੀਤਾ, ਨਾਮ ਦਾ ਨਸ਼ਾ ਕੀਤਾ। ਮਾਤੋ ਹਰ ਰੰਗ ਮਾਤੋ ਰਹਾਉ, ਉਹੀ ਪੀਓ ਉਹੀ ਖੀਓ, ਗੁਰੇ ਦਿਓ ਦਾਨ ਕੀਓ, ਇਆਹੂ ਸਿਉ ਮਨ ਰਾਤੋ। ਉਹੀ ਭਾਠੀ ਉਹੀ ਪੋਚਾ, ਉਹੀ ਪਿਆਰੋ ਉਹੀ ਰੂਚਾ, ਮਨ ਉਹ ਸੰਗ ਸੁਖ ਜਾਤੋ। ਸੇਜ ਕੈਲ ਆਨੰਦ ਖੇਲ ਰਹੇ ਫੇਰ ਭਏ ਮੇਲ, ਨਾਨਕ ਗੁਰ ਸ਼ਬਦ ਪਰਾਤੋ। ਗੁਰੂ ਦੇ ਸ਼ਬਦ ਦੇ ਵਿੱਚ ਸਾਡਾ ਮਨ ਪਰੋਇਆ ਜਾਏ ਕਿ ਸਤਿਗੁਰੂ ਕੀ ਕਹਿ ਰਹੇ ਹੈ, ਮਹਾਰਾਜ ਕੀ ਸਾਨੂੰ ਸਮਝਾ ਰਹੇ ਹੈ। ਬਾਰ-ਬਾਰ ਮਹਾਰਾਜ ਨੇ ਸਮਝਾਇਆ। ਮਹਾਰਾਜ ਨੇ ਹੁਣ ਇੱਕ ਗੱਲ ਜਿੱਦਾਂ ਹੁਣ ਪੜ੍ਹਦੇ ਨੇ ਇੱਕ ਓੰਕਾਰ, ਇਹਨੂੰ ਬਾਰ-ਬਾਰ ਕਿਉਂ ਲਿਖਿਆ? 568 ਵਾਰੀ ਲਿਖਿਆ, 568 ਵਾਰੀ ਲਿਖਿਆ ਇੱਕ ਓੰਕਾਰ ਗੁਰਬਾਣੀ ਦੇ ਵਿੱਚ, 568 ਵਾਰ। ਕਿਉਂ? ਉਹਦਾ ਕਾਰਨ ਕਿ ਇੱਕ ਹੈ ਪਰਮਾਤਮਾ, ਇੱਕ ਹੈ। ਬਾਰ-ਬਾਰ ਮਹਾਰਾਜ ਕਹਿ ਰਹੇ ਇੱਕ ਹੈ, ਉਹ ਸਾਰਿਆਂ ਦੇ ਵਿੱਚ ਇੱਕ ਰਸ ਵਿਆਪਕ ਹੈ। ਸਾਨੂੰ ਸ਼ਬਦ ਤੋਂ ਮਿਲੇਗਾ ਨਾ, ਸ਼ਬਦ ਤੋਂ ਸਾਨੂੰ ਸਮਝ ਆਏਗੀ। ਨਾਨਕ ਗੁਰ ਸ਼ਬਦ ਪਰਾਤੋ, ਇਹ ਵਿਚਾਰ ਦਾ ਧਰਮ ਹੈ। ਤੇ ਜਦੋਂ ਅਸੀਂ ਵਿਚਾਰ ਕਰਾਂਗੇ, ਜਦੋਂ ਹੁਣ ਜਪਜੀ ਸਾਹਿਬ ਪੜ੍ਹਦੇ ਹਾਂ ਅਸੀਂ, ਇਹ ਨਹੀਂ ਕਿ ਆਪਾਂ ਅੱਜ ਹੀ ਵਿਦਵਾਨ ਬਣ ਜਾਂਗੇ। ਜਿੱਦਾਂ ਮਹਾਰਾਜ ਨੇ ਫਿਰ ਕਿਰਪਾ ਕਰਨੀ, ਸਾਨੂੰ ਸ਼ੌਂਕ ਹੋਵੇ ਵੀ ਅਸੀਂ ਆਹ ਕੰਮ ਕਰਨਾ ਹੈ। ਇੱਕ ਪੌੜੀ ਜਪਜੀ ਸਾਹਿਬ ਦੀ ਪੜ੍ਹੀ ਤੇ ਉਹਦੇ ਅਰਥ ਪੜ੍ਹੋ। ਅੱਜ ਕੱਲ੍ਹ ਤਾਂ ਬਹੁਤ ਸੌਖਾ ਤਰੀਕਾ ਹੋ ਗਿਆ ਨਾ, ਕਿਤਾਬਾਂ ਨਹੀਂ ਲਿਆਉਣ ਦੀ ਜ਼ਰੂਰਤ, ਸਾਰਾ ਕੁਝ ਮੋਬਾਈਲ ਦੇ ਵਿੱਚ। ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਦਰਪਣ, ਪੂਰਾ ਗੁਰੂ ਗ੍ਰੰਥ ਸਾਹਿਬ ਦੇ ਅਰਥ ਜਿਹੜੇ ਆ ਵਿਆਕਰਨ ਦੇ ਹਿਸਾਬ ਦੇ ਨਾਲ ਉਹਦੇ ਵਿੱਚ ਪੜ੍ਹੋ। ਜੇ ਸਾਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਦੇ ਵਿੱਚ ਪੜ੍ਹੋ, ਹਿੰਦੀ ਵਿੱਚ ਵੀ ਦਰਪਣ ਆ ਗਿਆ। ਤੇ ਸਾਨੂੰ ਬਾਣੀ ਜਿਹੜੀ ਹੈ ਅਸੀਂ ਪੜ੍ਹ ਕੀ ਰਹੇ ਹਾਂ, ਤੇ ਜਦੋਂ ਅਰਥ ਪੜ੍ਹ ਕੇ ਗੁਰਬਾਣੀ ਪੜ੍ਹਾਂਗੇ ਤੇ ਸਾਨੂੰ ਹੋਰ ਸਮਝ ਲੱਗੇ ਵੀ ਸਾਡਾ ਗੁਰੂ ਕਿੱਡਾ ਵੱਡਾ, ਕਿੱਡੀ ਵੱਡੀ ਸਮਰੱਥ ਹੈ ਮਹਾਰਾਜ ਨੇ ਹਰੇਕ ਗੱਲ ਦੇ ਵਿੱਚ। ਜਿੱਦਾਂ ਮਾਂ ਬਾਪ ਬੱਚਿਆਂ ਨੂੰ ਸਮਝਾਉਂਦੇ, ਆਹ ਕੰਮ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਕਰਨਾ, ਤੇ ਗੁਰੂ ਮਹਾਰਾਜ ਵੀ ਇੱਦਾਂ ਹਰੇਕ ਗੱਲ ਨੂੰ ਸਾਨੂੰ ਸਮਝਾ ਰਹੇ ਆ ਕਿ ਸਾਡਾ ਜਿਹੜਾ ਜੀਵਨ ਹੈ, ਉਹ ਜਿਹੜਾ ਜੀਵਨ ਹੈ ਉਹ ਸਾਡਾ ਜੀਵਨ ਪਰਮੇਸ਼ਰ ਦੇ ਨਾਮ ਦੇ ਨਾਲ ਰੰਗਿਆ ਜਾਵੇ। ਇਹ ਨਾ ਹੋਵੇ ਕਿ ਸਾਡਾ ਜੀਵਨ ਨਰਕ ਬਣ ਜਾਏ। ਤੇ ਉਹ ਨਰਕ ਕਿੱਦਾਂ ਬਣੇਗਾ? ਜਦੋਂ ਪਰਮੇਸ਼ਰ ਨੂੰ ਛੱਡ ਕੇ ਦੁਨੀਆ ਦੇ ਨਸ਼ਿਆਂ ਦੇ ਵਿੱਚ ਮਨੁੱਖ ਮਸਤ ਹੋ ਜਾਂਦਾ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 16 ਰਾਗ।